ਸਤਿ ਸ਼੍ਰੀ ਅਕਾਲ ਜੀ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਾਂ ਝੋਟੀਆਂ ਦਾ ਲੋਡ ਲੈ ਕੇ ਫੇਰ ਪਹੁੰਚ ਚੁੱਕੇ ਹਾਂ। ਤੇ ਝੋਟੀਆਂ ਜਿਹੜੀਆਂ ਆਪਣੇ ਕੋਲ ਟੌਪ ਕਲਾਸ ਆ, ਪਹਿਲਾਂ ਦੋਂਦੀਆਂ ਚੌਗੀਆਂ ਤੇ 14-15 ਕਿਲੋ ਵਾਲੀਆਂ ਨੇ। ਤੇ ਬਾਕੀ ਸਰਪੰਚ ਹੋਣਾਂ ਨਾਲ ਕਰਦੇ ਆ ਗੱਲਬਾਤ ਤੇ ਲੈਂਦੇ ਆ ਅਗਲੀ ਡਿਟੇਲ। ਹਾਂਜੀ ਸਰਪੰਚ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਸਰਪੰਚ ਜੀ, ਠੀਕ ਠਾਕ ਜੀ?
ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਕਰਦੇ ਨੇ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰਦੇ ਨੇ ਜਿਹੜੇ ਆਪਣੇ ਚੈਨਲ ਨੂੰ, ਤੇ ਵੱਧ ਤੋਂ ਵੱਧ ਵੀ ਜੀ ਫੋਲੋ ਕਰੋ, ਕਿਉਂਕਿ ਆਉਣ ਵਾਲੇ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ।
ਹਾਂਜੀ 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 ਹਾਂਜੀ
ਤੇ ਟੌਪ ਕਲਾਸ ਆਪਣੇ ਕੋਲ ਮਾਲ ਆਉਂਦਾ, ਚੈਂਪੀਅਨ ਝੋਟੀਆਂ ਆਉਂਦੀਆਂ, ਚੰਗੀਆਂ ਚੰਗੀਆਂ, ਚੰਗੇ ਰਿਕਾਰਡ ਵਾਲੀਆਂ, ਚੰਗੀ ਨਸਲ ਜਾਤ ਕੁਆਲਿਟੀ ਵਾਲੀ।
ਹਾਂਜੀ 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 ਹਾਂਜੀ
ਥੋੜਾ ਜਿਹਾ ਵਿਆਹਾਂ ਦਾ ਸੀਜ਼ਨ ਚੱਲਿਆ, ਉਹਦੇ ਕਰਕੇ ਥੋੜਾ ਜਿਹਾ ਮਾਲ ਘਟਾਇਆ, ਫਿਰ ਵੀ ਆਪਣੇ ਕੋਲ ਚਾਰ ਪੰਜ ਤਕਰੀਬਨ ਰਹਿੰਦੀਆਂ, ਕੋਈ ਅੰਦਰ ਵੀ ਖੜੀਆਂ ਇੱਕ ਦੋ ਝੋਟੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ 8 ਤਰੀਕ ਤੋਂ ਬਾਅਦ ਫਿਰ ਮਾਲ ਧੜਾ ਧੜਾ ਆਏਗਾ, ਉਹੀ 10 12 ਵਾਲਾ ਕੰਮ ਹੋ ਜਾਏਗਾ।
ਤੇ ਅੱਜ ਥੋੜਾ ਲੇਟ ਹੋ ਗਏ ਆ ਵੀਡੀਓ ਬਣਾਉਣ ਦੇ ਵਿੱਚ।
ਹਾਂਜੀ ਹਾਂਜੀ, ਬਸ ਵਧੀਆ।
ਤੇ ਹੋਰ ਸੁਣਾਓ ਸਰਪੰਚ ਜੀ? ਤੇ ਜਿਹੜੀਆਂ ਆਪਣੇ ਕੋਲ ਝੋਟੀਆਂ ਨੇ ਮਤਲਬ,
ਬਾਕੀ ਮਾੜਾ ਜਿਹਾ ਬੱਚਾ ਬੰਦੇ ਮੈਂ ਲੱਗੇ ਜਾਏ, ਸਵਾਜ ਨਹੀਂ ਸੱਟੀ।
ਤੇ ਸਰਪੰਚ ਜਿਹੜੀਆਂ ਆਪਣੇ ਕੋਲ ਝੋਟੀਆਂ ਅੱਜ ਮਤਲਬ ਸੂਈਆਂ ਨੇ ਤਿੰਨੇ ਆਪਣੀਆਂ।
ਸਮਾਂ ਦੱਸਾਂਗੇ ਪਹਿਲਾਂ ਜੀ, ਅੱਜ 5 ਵੱਜ ਕੇ 5:30 ਹੋ ਚੁੱਕੇ, 5 ਵੱਜ ਕੇ 21 ਮਿੰਟ ਹੋ ਚੁੱਕੇ ਆ। ਆਖੋ ਹੁਣੀ ਆਏ ਆ ਸੈਕਸ਼ਨ ਉੱਤੋਂ, ਠੀਕ ਹੈ ਜੀ।
ਹਾਂਜੀ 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 ਥੋੜਾ ਹਾਂਜੀ ਹਾਂਜੀ
ਤੇ 5 ਵਜੇ 21 ਮਿੰਟ ਹੋਏ, 3 ਤਰੀਕ, ਪਹਿਲਾ ਮਹੀਨਾ 2025, ਠੀਕ ਹੈ ਜੀ।
ਹਾਂਜੀ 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 2025 ਨਵੇਂ ਸਾਲ ਦੀ ਸ਼ੁਰੂਆਤ ਕਰ ਰਹੇ।
ਤੇ ਚਵਾਈ ਦਾ ਸਮਾਂ ਹੋ ਚੁੱਕਾ, ਸਵੇਰੇ ਆਪਣੀ 5 ਵਜੇ ਦੀ ਚਵਾਈ ਆ, ਤੇ ਹੁਣ ਅੱਧਾ ਘੰਟਾ ਚਵਾਈ ਦਾ ਉੱਪਰ ਹੋ ਚੁੱਕਾ।
ਹਾਂਜੀ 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 ਅੱਧਾ ਘੰਟਾ ਉੱਪਰ ਹੋ ਗਿਆ।
ਝੋਟੀਆਂ ਆਪਣੇ ਕੋਲ ਟੌਪ ਕਲਾਸ ਪਹਿਲਾਂ ਝੋਟੀਆਂ ਸਾਰੀਆਂ, ਬਹੁਤ ਜ਼ਿਆਦਾ ਚੰਗੇ ਰਿਕਾਰਡ ਤੇ ਚੰਗੀਆਂ ਤਾਜ਼ੀਆਂ ਸੂਈਆਂ ਸਵਾਈਆਂ।
ਹਾਂਜੀ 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 ਤਾਜ਼ੀਆਂ ਸੂਈਆਂ। ਤੇ ਲਓ ਜੀ, ਅੱਜ ਕਿੱਧਰੋਂ ਕਰੀਏ ਸ਼ੁਰੂ?
ਇੱਥੋਂ ਆਇਆ ਝੋਟੀ ਪਹਿਲੇ ਨੰਬਰ
ਲਓ ਜੀ, ਪਹਿਲਣ ਝੋਟੀ ਸੂਈ ਸਵਾਈ ਤੁਹਾਨੂੰ ਵਿਖਾਉਣ ਲੱਗੇ ਆ। ਤੇ ਬਿਲਕੁਲ ਇਹ ਆ ਵੀ ਤਾਜ਼ੀ ਸੂਈ ਆ। ਤੇ ਬਾਕੀ ਥਣ ਥੂਣ ਦੀ ਗੱਲ ਕਰੀਏ ਤੇ ਬਿਲਕੁਲ ਨੋਕ ਵਾਲਾ ਲੱਗਾ ਵਾ। ਤੇ ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ। ਤੇ ਬਾਕੀ ਤੋਰੀ ਹੈ ਮੇਰਾ ਵੀਰ, ਅੱਜ ਨਵੇਂ ਸਾਲ ਦੇ ਵਿੱਚ ਨਵੀਆਂ ਹੀ ਗੱਲਾਂ ਤੇ ਨਵੇਂ ਬੰਦੇ ਭਰਤੀ ਹੋ ਗਏ ਨੇ।
ਨਵੇਂ ਬੰਦੇ
ਤੇ ਆਪਣਾ ਬੱਗੀ।
ਜੋਬਨ ਦੀ ਵਿਆਹ ਆਣਾ, ਫਿਰ ਉਹਦੇ ਕਰਕੇ ਫਿਰ ਬੰਦਾ ਫਿਰ ਦੁਬਾਰਾ ਲਿਆਉਣਾ ਪਿਆ ਗਿਆ ਮਾਲ ਭਰਤੀ ਕਰਨਾ।
ਹਾਂਜੀ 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 ਵੇਖੋ ਜੀ ਪਹਿਲਣ ਕੱਟੀ।
ਪਹਿਲਣ ਕੱਟੀ ਕਰਾਓ ਸਿੰਘ ਕੁਆਲਿਟੀ ਝੋਟੀ ਦਰਸ਼ਨ ਯਾਰ,
ਲਓ ਜੀ, ਟੌਪ ਕਲਾਸ ਝੋਟੀ। ਤੇ ਪਿੱਠ ਪੁੜੇ ਦੀ ਗੱਲ ਕਰ ਲਈਏ ਤੇ ਜੇ ਥਣ ਦੀ ਗੱਲ ਕਰ ਲਈਏ ਤੇ ਲਓ ਜੀ, ਪਿੱਠ ਪੁੜਾ ਬਹੁਤ ਚੰਗਾ ਹੈ।
ਕੱਲੀ ਆਊਗੀ ਹੱਥ ਵਿੱਚ ਕੱਟੀ।
ਤੇ ਬਾਕੀ ਥਣ ਦੀ ਗੱਲ ਕਰ ਲਈਏ, ਨੋਕ ਵਾਲਾ ਥਣ ਆ ਗਿਆ। ਤੇ ਬਾਕੀ ਚਵਾ ਚਵੂ ਕਿਵੇਂ ਬਈ?
ਚਵਾ 4x4 ਇੱਕ ਨੰਬਰ ਦੀ, ਚਵਾ ਨਹੀਂ ਮਾੜੀ ਹੋਊਗੀ ਮੈਂ, ਪਰ ਕੱਟੀ ਦੇ ਲੇਵੇ ਦੇ ਦਰਸ਼ਨ ਕਰਾਓ ਪਹਿਲਾਂ, ਲੇਵਾ ਕੀ ਲੱਗਾ ਕੱਟੀ ਨੂੰ, ਸਿੰਘ ਕੁਆਲਿਟੀ ਵਿਖਾ ਲਓ ਪਹਿਲਾਂ, ਐ ਜੈਡ ਬਲੈਕ ਕਾਲੀ ਜਾਮਨ ਵਰਗੀ।
ਲਓ ਜੀ, ਸਿੰਗ ਸੁੰਗ ਦੀ ਕੁਆਲਿਟੀ। ਲਓ ਜੀ, ਸਿੰਗ ਕੁਆਲਿਟੀ ਬਿਲਕੁਲ ਐ ਚੈਂਪੀਅਨ ਜਿਹਨੂੰ ਕਹਿੰਦੇ ਨੇ ਚੈਂਪੀਅਨ। ਬਾਕੀ ਇਹ ਵੀ ਅਡਰ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਘੋੜੀਆਂ ਵਾਂਗੂ ਨੱਚਦੀ ਫਿਰਦੀ ਹੈ ਝੋਟੀ। ਜਾਂਦੇ ਜਾਂਦੇ ਬਈ ਜਾਂਦੇ।
ਤੇ ਵੀ ਅਡਰ ਵਿਖਾ ਲਓ ਕੱਟੀ ਨੂੰ, ਦਿੱਤੀ ਵਿਖਾ ਲਓ ਕਿੰਨੀ ਕਿੰਨੀ ਲੱਗੀ, ਮੂਹਰੋਂ ਲੇਵਾ ਵਿਖਾ ਲਓ, ਅੱਗੋਂ ਲੇਵਾ, ਪਿੱਛੋਂ ਲੇਵਾ।
ਲਓ ਜੀ, ਅਡਰ ਦੀ ਕੁਆਲਿਟੀ ਤੁਹਾਨੂੰ ਦਿਖਾ ਦੇ ਲੱਗੇ ਆ। ਬਿਲਕੁਲ ਗਾੜ ਪਿਛਾੜ ਬਿਲਕੁਲ ਬਰਾਬਰ ਜਿਹਨੂੰ ਕਹਿੰਦੇ ਨੇ
ਚਾਰ ਦੰਦ ਕੱਟੀ, ਪਹਿਲਾ ਸੂਆ, ਇੰਨਾ ਲੇਵਾ ਨਹੀਂ ਲੱਗਦਾ, ਉਹਨੂੰ ਲੱਗਦਾ ਜਿਹੜੀ ਚੈਂਪੀਅਨ ਕੱਟੀ ਆ।
ਤੇ ਬਿਲਕੁਲ ਜੈਡ ਬਲੈਕ ਜਿਹਨੂੰ ਕਹਿੰਦੇ ਨੇ। ਤੇ ਬਾਕੀ ਸਰਪੰਚ ਜੀ, ਦੁੱਧ ਕਿੰਨਾ ਝੋਟੀ ਥੱਲੇ?
ਦੁੱਧ ਵਿੱਚ ਹੋਈ ਇਹ ਕੱਲ ਹੀ ਆਈ ਹੈ ਝੋਟੀ, ਦੁੱਧ ਹੁਣ ਵੀ ਝੋਟੀ ਕੋਲੋਂ 14 ਦਾ ਦੁੱਧ ਪਲੱਸ ਹੋਊ, 15 ਦੇ ਲਾਗੇ ਜਾ ਕੇ ਹੋਊਗੀ। ਤਾਜੀ ਸੂਈ ਸਵਾਈ ਆ ਭਾਈ, ਸੂਆ ਪਹਿਲਾ ਹੀ ਆ, ਜਿੱਡਾ ਕੱਟੀ ਨੂੰ ਐਡਾ ਐਡਾ ਲੱਗਾ, ਪਹਿਲਾ ਸੂਆ, ਰਮਾਨ ਨਾਲ ਦੁੱਧ 16 17 ਕਿਲੋ ਚਵਾਊਗੀ।
ਹਾਂਜੀ ਹਾਂਜੀ ਲਓ ਜੀ, ਰਮਾਨ ਨਾਲ 16 17 ਕਿਲੋ ਰਮਾਨ ਨਾਲ ਦੇਈ ਜਾਏਗੀ।
ਤੇ ਕੱਟੀ ਦੇ ਅੰਚਲ ਵਿਖਾ ਦਿਓ ਕੀ ਲੱਗੇ, ਤੇ ਲੇਵਾ ਵਿਖਾ ਲਓ ਕੱਟੀ ਨੂੰ ਮੂਹਰੇ ਕਿੰਨਾ ਲੱਗਾ ਤੇ ਅੱਗੇ ਕਿੰਨਾ ਲੱਗਾ।
ਲਓ ਜੀ, ਬਾਕੀ ਬਿਲਕੁਲ ਐ ਜੈਡ ਬਲੈਕ ਤੇ ਮਗਰ ਵੀ ਕੱਟੀ ਆ ਗਈ ਜੀ।
ਤੇ ਜਾਮਣ ਵਰਗੀ ਕਾਲੀ ਆ, ਜੈਡ ਬਲੈਕ ਆ ਝੋਟੀ।
ਫੇਸ ਕੁਆਲਿਟੀ ਵਿਖਾ ਲਓ ਪਹਿਲਾਂ ਕੱਟੀ।
ਤੇ ਬਾਕੀ ਫੇਸ ਕੁਆਲਿਟੀ ਦੇਖੋ ਜੀ, ਬਿਲਕੁਲ ਸਿੰਗ ਨਿੱਕਾ ਨਿੱਕਾ।
ਰਿੰਗ ਸਿੰਘ ਆਹ ਚੀਜ਼ ਇੱਥੋਂ ਵੇ, ਚੜਾਈ ਵੇਖੋ ਕਿੰਨੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਐ 3 ਫੁੱਟ ਚੌੜੀ।
ਐ ਸਿੱਧੀ ਗੱਡ ਦੇ ਲੇਵਾ ਮੂਹਰੋਂ ਵਿਖਾ ਲਓ ਕੈਮਰਾਮੈਨ ਸਾਹਿਬ ਝੋਟੀ ਦਾ, ਅੱਗੋਂ ਪਿੱਛੋਂ ਵੀ ਲੇਵਾ ਵਿਖਾ ਲਓ।
ਲਓ ਜੀ ਸਰਪੰਚ ਜੀ।
ਨੋਕ ਵਾਲਾ ਥਣ ਲੱਗਾ, ਚਵਾਈ ਦਾ ਟਾਈਮ ਬਿਲਕੁਲ ਹੋ ਚੁੱਕਾ।
ਹਾਂਜੀ ਹਾਂਜੀ। ਤੇ ਚਵਾਈ ਕਿਵੇਂ ਆ?
ਐ ਪਈ ਨਹੀਂ HF ਗਾਵਾਂ ਉਹਨਾਂ ਲੇਵਾ ਮੂਹਰੇ ਤੇ ਉਹਨਾਂ ਲੇਵਾ ਪਿੱਛੇ ਆ ਝੋਟੀ ਦੇ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ,
ਤੇ ਬਾਕੀ ਇਹ ਵੀ ਚਵਾਈ 'ਚ ਵੀ ਬਿਲਕੁਲ ਐ ਜਿਹਨੂੰ ਬਿਲਕੁਲ ਓਕੇ ਕਹਿੰਦੇ ਨੇ।
ਓਕੇ।
ਤੇ ਬਾਕੀ ਸਰਪੰਚ ਜੇ ਦੁੱਧ ਦੀ ਗੱਲ ਕਰੀਏ, 15 ਕਿਲੋ ਬਿਲਕੁਲ ਤਿਆਰ ਆ।
15 ਕਿਲੋ ਝੋਟੀ ਫਿਰ ਚਵਾ ਤਿਆਰ ਆ ਬਿਲਕੁਲ, ਚੋ ਚਵਾ ਕੇ ਆਈ ਆ। ਪੈਂਡੇ ਜਾਣ ਕੇ ਕਿਲੋ ਅੱਧਾ ਕਿਲੋ ਫਰਕ ਪਾ ਦੇ, ਉਹ ਕਹਿ ਨਹੀਂ ਸਕਦੇ ਕੁਛ।
ਹਾਂਜੀ ਹਾਂਜੀ ਹਾਂਜੀ।
ਬਾਕੀ ਕੱਟੀ ਜਿਹੜੀ ਦੁੱਧ 16 ਤੋਂ ਪਲੱਸ ਰਹੂ, ਬਾਹਰ ਅੰਦਰ ਨਹੀਂ ਆਉਂਦੀ, ਬਾਹਰ ਹੀ ਰਹੂਗੀ।
ਬਾਹਰ ਹੀ ਰਹੂਗੀ।
ਪਹਿਲਾ ਸੂਆ, ਚਾਰ ਦੰਦ, ਬੜੇ ਚੰਗੇ ਰਿਕਾਰਡ ਤੇ ਚੰਗੇ ਸੀਮਨ ਦੀ, ਤਾਂ ਹੀ ਇਹਨੇ ਅੰਚਲ ਅੰਚਲ ਤੇ ਲੇਵਾ ਲੱਗਾ ਕੱਟੀ ਨੂੰ। ਮਗਰੋਂ ਵਿਖਾ ਲਓ ਲੇਵੇ ਦੀ ਵਿੱਥੀ ਵਿਖਾ ਦਿਓ ਕਿੰਨੀ ਕਿੰਨੀ ਲੱਗੀ ਆ, 2-2 ਫੁੱਟ ਦੀ ਵਿੱਥੀ ਖੜੀ ਆ ਝੋਟੀ।
ਲਓ ਜੀ, 2-2 ਫੁੱਟ ਦੀ। ਬਾਕੀ ਇਹ ਵੀ ਅਡਰ ਇੱਕ ਵਾਰੀ ਫੇਰ ਦਿਖਾ ਦਿੰਦੇ ਆ। ਤੇ ਨਾੜਾਂ ਨੂੜਾਂ ਬਹੁਤ ਮਤਲਬ ਬਰੀਕੀਆਂ ਦੇ ਵਿੱਚ ਜਿਹਨੂੰ ਝੋਟੀ ਕਹਿੰਦੇ ਨੇ। ਤੇ ਇੱਕ ਵਾਰੀ ਤੋਰ ਦਿੰਦੇ ਆ ਫੇਰ ਖੋਲ ਕੇ, ਇੱਕ ਵਾਰੀ ਤੋਰ ਤੋਂ ਥੋੜ੍ਹੀ ਜਿਹੀ ਖੋਲ ਕੇ, ਬਾਕੀ ਤੋਰ ਤਾਰ ਕੇ ਦਿਖਾ ਦਿੰਦੇ ਆ।
ਬਿਲਕੁਲ ਟੌਪ ਕਲਾਸ ਤੇ ਚੈਂਪੀਅਨ ਕੱਟੀ ਆ। ਵੇਖੋ
ਟੌਪ ਕਲਾਸ ਜਿਹਨੂੰ ਝੋਟੀ ਕਹਿੰਦੇ ਨੇ।
ਫੇਸ ਕੁਆਲਿਟੀ ਹੈ ਪੂਰੀ ਤਸੱਲੀ ਕਰਾ ਦੋ, ਜਿਹਨੇ ਵੀਰ ਭਰਾ ਨੇ ਦੂਰੋਂ ਨੇੜੇ ਆਉਣਾ ਤਾਂ ਫਿਰ ਅਗਲੇ ਨੂੰ ਕੋਈ ਸ਼ੰਕਾ ਨਾ ਰਹੇ, ਠੀਕ ਨੀ?
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਵੀ ਕੁਆਲਿਟੀ ਕੂਲਟੀ।
ਝੋਟੀ ਦਰਸ਼ਨ ਸਹਿ ਸਹਿ ਤਰਾ ਦੋ ਬਿਲਕੁਲ ਆਰਾਮ ਨਾਲ।
ਲਓ ਜੀ, ਬਿਲਕੁਲ ਜੈਡ ਬਲੈਕ ਆ ਗਈ। ਇੱਥੇ ਖਿਲਾਰ ਕੇ ਇੱਕ ਵਾਰੀ ਅਡਰ ਦਿਖਾ ਦਈਏ ਇੱਕ ਵਾਰੀ ਚਾਰ ਚਫੇਰਿਓਂ। ਲਓ ਜੀ, ਨੋਕ ਵਾਲਾ ਥਣ ਜਿਹਨੂੰ ਕਹਿੰਦੇ ਨੇ। ਬਾਕੀ ਚਵਾ ਚੂ ਬਿਲਕੁਲ ਬਾਈ ਜਾਂਦਾ, ਬਿਲਕੁਲ ਓਕੇ ਆ।
ਐ ਜਾਮਣ ਵਰਗਾ ਰੰਗ ਕਾਲਾ ਤੇ ਐ ਕੱਲੀ ਹਾਥੀ ਜਾਊਗੀ ਕੱਟੀ।
ਲਓ ਜੀ,
ਅਗਲੇ ਪਾਸੇ ਲੇਵਾ ਵਿਖਾ ਦੇ ਕੀ ਲੱਗਾ ਜੀ।
ਅਰੇ ਗੱਲਾਂ ਹੀ ਕੁਝ ਹੋਰ ਨਵੇਂ ਸਾਲ ਤੇ ਹੋ ਰਹੀਆਂ ਨੇ ਅੱਜ। ਲਓ ਜੀ,
ਤੁਹਾਨੂੰ ਪਹਿਲਾਂ ਕਹਿੰਦਾ ਜੇ ਗਾਂ ਲਿਆਵਾਂਗੇ, ਮੈਂ ਲਿਆਵਾਂਗੇ, ਕੋਈ ਵੀ ਚੀਜ਼ ਲਿਆਵਾਂਗੇ, ਲਿਆਵਾਂਗੇ ਚੈਂਪੀਅਨ ਹੀ।
ਚੈਂਪੀਅਨ ਟੌਪ ਕਲਾਸ ਜਿਹਨੂੰ ਕਹਿੰਦੇ ਨੇ। ਬਾਕੀ ਇਹ ਵੀ ਕੱਟੀ ਕੋ ਜਿਹੜਾ ਟਾਈਮੋ ਟਾਈਮ ਤੁਰਨਾ ਵੀ ਔਖਾ ਵਾ ਜੀ।
ਟਾਈਮੋ ਟਾਈਮ ਬਿਲਕੁਲ ਡੰਗ ਦੀ ਕੱਟੀ ਖੜੀ ਹੈ।
ਲਓ ਜੀ, ਹਾਂਜੀ ਹਾਂਜੀ। ਤੇ ਮੁੱਲ ਕਿਵੇਂ ਆ?
ਅਸੀਂ ਕੈਮਰਾਮੈਨ ਸਾਹਿਬ, ਅਸੀਂ ਸ਼ੌਂਕੀ ਬੰਦੇ ਆ, ਸਾਨੂੰ ਮੱਝਾਂ ਮੱਝਾਂ ਨੇ ਕੋਈ ਨਫੇ ਨਫੇ ਨਹੀਂ ਡਾ, ਆਪਾਂ ਚੀਜ਼ ਦੇ ਬ੍ਰਾਂਡ ਦੇ ਸ਼ੌਂਕੀ।
ਲਓ ਜੀ, ਬ੍ਰਾਂਡ ਦੇ।
ਸਾਨੂੰ ਕੋਈ ਚੀਜ਼ ਚੰਗੀ ਮਿਲ ਜੇ, ਕੋਈ ਵੀ ਮੰਨ ਕੇ ਚੱਲ ਕੋਈ ਸਾਧਨ ਲਾ ਲੇ ਜਾਂ ਕੋਈ ਇਹ ਆਪਾਂ ਸ਼ੌਂਕ ਆਪਣਾ ਪੂਰਾ ਕਰ ਲੈਂਦੇ ਹਾਂ।
ਹਾਂਜੀ ਹਾਂਜੀ ਹਾਂਜੀ,
ਨਫਾ ਲੈਣਾ ਜਾਂ ਦੇਣਾ ਉਹ ਆਪਣੇ ਕਰਮਾਂ ਦਾ।
ਸਹੀ ਗੱਲ ਹੈ ਜੀ।
ਬਾਕੀ ਜਿਹੜਾ ਚੀਜ਼ ਲੈ ਜੂ ਯਾਦ ਕਰੋ ਕੱਟੀ, ਬਾਹਲੀ ਅਸਲ ਚੀਜ਼ ਆ।
ਹਾਂਜੀ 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 ਹਾਂਜੀ। ਤੇ
ਇਹ ਨਹੀਂ ਕੋਈ ਘਰੇ ਬੱਝੀ ਨੂੰ ਕੋਈ ਕਹੂਗਾ ਵਾਕਈ ਕੋਈ ਬਸ ਚੀਜ਼ ਬੱਝੀ ਆ। ਤੇ 2-2 ਫੁੱਟੀ ਦਾ ਵਿੱਥੀ ਵਾਲੀ ਕੱਟੀ ਖੜੀ ਆ।
ਸਹੀ ਗੱਲ ਹੈ। ਹਾਂਜੀ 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 ਹਾਂਜੀ,
ਤੇ ਕਹਿਣ ਨੂੰ ਭੇਜਣਾ ਮਰਜੀ ਕਿ 16 ਪਲੱਸ ਰਹੂਗੀ ਕੱਟੀ ਆਰਾਮ ਨਾਲ।
ਸਹੀ ਗੱਲ, ਮੰਨਣ ਵਾਲੀ ਗੱਲ।
ਤੇ ਮਗਰ ਵੀ ਇਹਦੇ ਕੱਟੀ ਆ, ਇੱਕ ਨਾ ਇੱਕ ਮਗਰ ਨਾਲ ਗਿਫਟ ਆ ਨਾਲ ਇੱਕ ਨਾ ਇੱਕ ਫ੍ਰੀ ਹੈਗੀ।
ਮਗਰ ਵੀ ਕੱਟੀ ਹੈਗੀ, ਟੌਪ ਕਲਾਸ ਝੋਟੀ, ਮਤਲਬ ਫ੍ਰੀ ਆ ਗਈ ਜੀ। ਤੇ ਮੁੱਲ ਕਿਵੇਂ ਆ?
ਮੁੱਲ ਵੀਰ ਜੀ ਇਹਦਾ ਨਾ ਕੱਟੀ ਦਾ ਫੋਨ ਤੇ ਕਰਾਂਗੇ। ਵੇਖੋ ਕੱਟੀ ਤੁਹਾਨੂੰ ਉਮੀਦਾਂ ਬੜੀਆਂ, ਮੇਰੇ ਹਿਸਾਬ ਨਾਲ ਦੁੱਧ ਨਾ 17 18 ਵੀ ਮੇਰੇ ਹਿਸਾਬ ਨਾਲ ਕੱਟੀ ਨੂੰ ਕੱਢਣ ਦੀ ਉਮੀਦ ਹੈਗੀ ਆ।
ਹਾਂਜੀ
ਤੇ ਜੇ ਇੱਕ ਦੋ ਦਿਨ ਰਹਿ ਗਈ ਤਿਆਰ ਕਰਕੇ ਗਈ, ਫਿਰ ਇਹਦਾ ਮੁੱਲ ਅਲੱਗ ਹੀ ਹੋਊਗਾ।
ਹਾਂਜੀ ਹਾਂਜੀ ਹਾਂਜੀ
ਬਾਕੀ ਮੁੱਲ ਜ਼ਿਆਦਾ ਨਹੀਂ ਹੋਣਗੇ, 2-2.5 ਲੱਖ ਦਾ ਰੇਂਜ ਨਹੀਂ ਹੋਊਗੀ ਆਪਣੀ ਕੋਲ।
ਹਾਂਜੀ ਹਾਂਜੀ।
ਹਾਂ, ਕੋਈ ਰੇਟ ਆਪਣੇ ਜਾਇਜ਼ ਹੀ ਹੋਣਗੇ, ਅੰਦਰ ਹੀ ਦਵਾਂਗੇ, ਜਾਇਜ਼ ਰੇਟ ਹੋਣਗੇ, ਕੋਈ ਬਾਹਲੇ ਰੇਟ ਵਾਲਾ ਕੰਮ ਨਹੀਂ ਹੈਗਾ।
ਦੋ ਤੋਂ ਅੰਦਰ ਹੀ ਹੈ ਨਾ? ਲਓ ਜੀ, ਦੋ ਤੋਂ ਅੰਦਰ ਹੀ ਹੈ ਝੋਟੀ। ਤੇ ਬਾਕੀ ਇਹ ਵੀ ਜਾਇਜ਼ ਕਰਕੇ ਦੇਣਗੇ ਬਾਈ ਹੁਣੀ, ਤੇ ਹੈ ਟੌਪ ਕਲਾਸ ਝੋਟੀ ਆ।
ਹਾਂਜੀ ਹਾਂਜੀ, ਜਾਇਜ਼ ਕਰਕੇ ਟੌਪ ਕਲਾਸ ਝੋਟੀ,
ਤੇ ਬਾਕੀ ਇਹ ਵੀ ਕੋਈ ਫੋਨ ਤੇ ਗੱਲ ਕਰ ਸਕਦਾ ਬਾਈ ਉਹਨਾਂ ਨਾਲ, ਤੇ ਬਿਲਕੁਲ ਮੁੱਲ ਜਾਇਜ਼ ਆ, ਜ਼ਿਆਦਾ ਨਹੀਂ।
ਜ਼ਿਆਦਾ ਮੁੱਲ ਨਹੀਂ, ਕੋਈ 2-2.5 ਵਾਲਾ ਰੇਂਜ ਨਹੀਂ ਹੈਗੀ।
ਤੇ ਅੱਗੇ 2 ਨੰਬਰ ਤੇ ਆ ਗਈ।
ਇਹ ਵੀ ਸੁਪਰਸਟਾਰ ਹੀ ਹੈ ਜੀ ਅੱਜ ਦੀ। ਪਹਿਲਾ ਸੂਆ, ਕੱਦ ਵਿਖਾ ਦਿਓ ਕੱਟੀ ਦਾ, ਤੇ ਕੱਦ ਤੇ ਬੇਲ ਵਿਖਾ ਦਿਓ, ਰੰਗ ਵਿਖਾ ਦਿਓ ਤੇ ਫੇਸ ਕੁਆਲਿਟੀ ਕੱਟੀ ਦਰਸ਼ਨ ਕਰਾ ਦਿਓ।
ਲਓ ਜੀ, ਝੋਟੀ ਬੇਲ ਬਾਲ ਕਾਫੀ ਆ ਤੇ ਕੱਟਾ ਆ ਗਿਆ ਮਗਰ।
ਮਗਰ ਇਹਦੇ ਕੱਟਾ, ਤਾਜੀ ਸੂਈ ਸਵਾਈ।
ਬਾਕੀ ਚੈਂਪੀਅਨ ਜਿਹਨੂੰ ਕਹਿੰਦੇ ਨੇ, ਬਰੀਕੀਆਂ ਤੇ ਬਰੀਕੀਆਂ ਦਾ ਅੰਤ ਕੋਈ ਨਹੀਂ ਆ। ਬਾਕੀ ਇਹ ਵੀ ਤੋਰ ਕੇ ਦਿਖਾ ਦਿੰਦੇ ਆ, ਖੋਲ ਦੇ ਬੱਗੀ ਅੱਜ।
ਖੋਲੋ ਵੀ ਜੀ।
ਲਓ ਜੀ, ਬੱਗੀ ਵੀਰਾਂ ਦਾ ਵੀ ਤੋਰ ਕੇ ਮੈਂ ਕਿਹਾ ਕਰੀ ਦਿਖਾ ਦੇ।
ਇਹ ਸਿੰਘ ਵਿਖਾ ਲਓ, ਚੈਂਪੀਅਨ ਸਿੰਘ ਲੱਗਾ ਕੱਟੀ ਨੂੰ, ਵੇ ਰਿੰਗ ਸਿੰਘ, ਨਿੱਕਾ ਸਿੰਘ ਬਿਲਕੁਲ ਵੱਡੀ ਫੁੱਲ।
ਲਓ ਜੀ, ਚੈਂਪੀਅਨ। ਬਰੀਕੀਆਂ ਬਰੂਕੀਆਂ ਬਹੁਤ ਹੈ ਝੋਟੀ ਦੀਆਂ ਤੇ ਹੈਗੀ ਬਿਲਕੁਲ ਐ ਟੌਪ ਕਲਾਸ ਜਿਹਨੂੰ ਕਹਿੰਦੇ ਆ।
ਇਹਦਾ ਫੇਸ ਕੁਆਲਿਟੀ ਵਿਖਾ ਲਓ ਪਹਿਲਾਂ ਅੱਗੋਂ ਫੇਰ, ਤੇ ਲੇਵਾ ਅੰਚਲ ਵਿਖਾ ਲਓ ਕੱਟੀ ਨੂੰ ਕਿਹੜੇ ਲੱਗੇ ਆ।
ਬਸ ਲਓ ਜੀ, ਅੱਜ ਲਓ ਜੀ, ਵੇਖੋ ਜੀ, ਟੌਪ ਕਲਾਸ ਜਿਹਨੂੰ ਕਹਿੰਦੇ ਨੇ। ਜਾਂਦੇ ਜਾਂਦੇ ਭਾਈ, ਘੁਮਾ ਦੇ ਘੁਮਾ ਦੇ। ਬਾਕੀ
ਆ ਬੱਚੇ ਵੱਜ ਕੇ ਮੂਹਰੇ ਪਸਮਾਲ ਆ ਗਈਆਂ।
ਹਾਂਜੀ ਹਾਂਜੀ ਹਾਂਜੀ, ਬਾਕੀ ਫੇਸ ਕੁਆਲਿਟੀ ਦੀ ਗੱਲ ਕਰੀਏ, ਸਿੰਗ ਸੁੰਗ ਦੀ ਗੱਲ ਕਰੀਏ ਤੇ ਬਿਲਕੁਲ ਐ ਬਰੀਕੀਆਂ ਦੇ ਵਿੱਚ ਕੱਟੀ ਆ ਤੇ ਬੇਲ ਬਾਲ ਦੀ।
ਵੀਰ ਜੀ ਨਾ ਸਿੰਘ ਵੇਖੋ, ਆਈਆਂ ਤੋੜ ਦੇਣ ਤੋੜ ਦੇਣ।
ਤੇ ਘੁਮਾ ਦੇ ਇੱਕ ਵਾਰੀ ਫੇਰ ਗੇੜੀ ਦਵਾ ਦੇ।
ਅੰਚਲ ਵਿਖਾ ਲਓ ਕੱਟੀ, ਖਿਲਾਰ ਕੇ ਖਿਲਾਰ ਕੇ ਵਿਖਾ ਲਓ ਅੰਚਲ, ਅੰਚਲ ਲੇਵਾ ਪਿੱਛੋਂ ਸਾਰਾ ਐਂ ਤਸੱਲੀ ਕਰਾ ਵੀਰਾਂ ਨੂੰ ਥਾਣਾ ਦੀ ਕਿਹੜਾ ਥਣ ਲੱਗਾ।
ਲਓ ਜੀ, ਟੌਪ ਕਲਾਸ ਜਿਹਨੂੰ ਕਹਿੰਦੇ ਨੇ।
ਚਵਾਈ ਬੜੀ ਬੰਬ ਲੱਗੀ ਆ, ਚਵਾਈ ਬੜੀ ਬੰਬ ਆ।
ਅੱਛਾ ਜੀ, ਬਿਲਕੁਲ ਐ।
ਤੇ ਗਾੜ ਦੀ ਕੱਟੀ 3 ਕਿਲੋ ਹੋਊਗੀ, ਗਾੜ ਦੀ 3 ਕਿਲੋ ਕੱਟੀ ਜੀ, ਗਾੜ ਦੀ 3 ਕਿਲੋ।
ਲਓ ਜੀ, ਬਿਲਕੁਲ ਪੋਲੀ ਪਾਲੀ ਸਰਪੰਚ ਜੀ। ਲਓ ਜੀ, ਬਿਲਕੁਲ ਜੈਡ ਬਲੈਕ ਜਿਹਨੂੰ ਕਹਿੰਦੇ ਨੇ।
ਪਹਿਲਾ ਸੂਆ ਗਾੜ ਦੀ 3 ਕਿਲੋ। ਆਰਾਮ ਨਾਲ ਝੋਟੀ ਮੇਰੀ 17-18 ਕਿਲੋ ਤੋਂ ਭਰਾਊਗੀ ਆਰਾਮ ਨਾਲ, ਜਿਹੜਾ ਮਰਜ਼ੀ ਭਾਵੇਂ ਹਫਤਾ ਹਟ ਕੇ ਸਾਈ ਪਾ ਦੇ, ਹਫਤਾ ਹਟ ਕੇ ਵੀ ਲੈ ਜੇ ਕੱਟੀ।
ਲਓ ਜੀ, 17 18 ਕਿਲੋ ਦੀ ਓਟ ਨਾ ਜਾਏਗੀ ਝੋਟੀ, ਸਾਈ ਕੋਈ ਪਾ ਸਕਦਾ। ਤੇ ਬਾਕੀ ਇਹ ਵੀ ਚੋ ਕੇ ਬਿਲਕੁਲ ਐ ਕੰਡੇ ਤੇ ਚਾੜ ਕੇ ਦੇਵਾਂਗੇ ਦੁੱਧ, ਇੱਕ ਹਫ਼ਤੇ ਦੀ ਵੇਟ। ਲਓ ਜੀ, ਬੇਲ ਬਾਲ ਕਾਫੀ ਲੰਬੀ ਆ ਤੇ ਬਾਕੀ ਟੌਪ ਕਲਾਸ ਜਿਹਨੂੰ ਝੋਟੀ ਕਹਿੰਦੇ ਨੇ।
ਇਹਨਾਂ ਦਾ ਬਰੀਡਾਂ ਦਾ ਕੀ ਮੁੱਲ ਆ, ਹਜੇ ਚੈਂਪੀਅਨ ਝੋਟੀਆਂ ਤਿਆਰ ਕਰਨ ਤੇ ਬੜਾ ਬੜਾ ਟਾਈਮ ਲੱਗ ਜਾਂਦਾ ਜੀ।
ਟਾਈਮ ਲੱਗ ਜਾਂਦਾ,
ਇਹਨਾਂ ਦਾ ਕੀ ਵੱਟਦੇ ਵੱਟਦੇ ਉਹ ਸੇਵਾ ਕਰਦੇ, ਏਡੀ ਕੱਟੀ ਤਿਆਰ ਕਰਨ ਤੇ 1.5 ਲੱਖ ਰੁਪਈਆ ਲੱਗ ਜਾਂਦਾ ਜੀ।
ਸਹੀ ਗੱਲ ਹੈ ਜੀ।
ਤੇ ਏਡੀ ਕੱਟੀ ਤਿਆਰ ਕਰਕੇ ਸਵਾਉਣੀ ਹੋਏ ਨਾ, 1.5 ਲੱਖ ਆਰਾਮ ਨਾਲ ਖਰਚਾ ਆ ਜਾਂਦਾ।
ਤੇ
ਚੰਗੇ ਬਰੀਡ ਵਾਲੀ ਆ, ਐ ਜੈਡ ਬਲੈਕ ਵਾਲੀ ਆ, 2 ਇੰਚ ਦੇ ਵਾਲ ਚਿੱਟੇ ਤੇ ਐ ਕੱਲਾ ਕੱਲਾ ਥਣ, ਵਿੱਥੀ ਵੇਖੋ ਕਿੱਥੇ ਕਿੱਥੇ ਲੱਗੀ ਕੱਟੀ ਨੂੰ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ, ਸਹੀ ਸਹੀ।
ਆਹ ਵੇਖੋ, ਕਰਾਓ ਦਰਸ਼ਨ ਇਧਰ।
ਲਓ ਜੀ, ਟੌਪ ਕਲਾਸ।
ਤੇ ਥਣ ਵੇਖੋ ਕਿਹੜਾ ਲੱਗਾ ਇਹਨੂੰ, ਸੁੰਬਾ ਥਣ ਲੱਗਾ ਕੱਟੀ ਨੂੰ।
ਹਾਂਜੀ ਹਾਂਜੀ ਹਾਂਜੀ,
ਵੇਖੋ ਲੇਵਾ ਵੇਖੋ, 2-2 ਫੁੱਟ ਲੇਵਾ ਚੱਕੀ ਫਿਰਦੀ ਬਾਹਰ ਨੂੰ, ਚੱਕੀ ਫਿਰਦੀ।
ਮੈਂ ਨਾ ਚੁੱਕੀ ਫਿਰਦੀ ਜੀ।
ਤੇ ਮੂਹਰੇ ਲੇਵਾ ਵੇਖੋ, ਤੇ ਵੱਡੀ ਫੁੱਲ ਆ, ਕੋਈ ਛੋਟੀ ਨਹੀਂ।
ਬਾਕੀ
ਤੇ ਸਿੰਘ ਵਿਖਾ ਲਓ।
ਫੁੱਲ ਫੁੱਲ ਸਾਈਜ਼ ਇਹਨੂੰ, ਬਾਕੀ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ, ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ ਹਾਂਜੀ।
ਤੇ ਬਾਕੀ ਸਰਪੰਚ ਜੇ ਹੁਣ ਦੁੱਧ ਦੀ ਗੱਲ ਕਰੀਏ, ਕਿੰਨਾ ਦੁੱਧ?
ਦੁੱਧ ਜਿਹੜਾ ਇਹਦੇ ਕੋਲ ਤੁਸੀਂ 14-15 ਮੰਨ ਕੇ ਅੱਜ ਦੀ ਡੇਟ ਵਿੱਚ ਲਓ, ਕਿਉਂਕਿ ਇਹ ਆਈਆਂ ਕੱਲ ਪੈਣੇ ਦੇ ਵਿੱਚ ਝੋਟੀਆਂ, ਕਿਉਂਕਿ ਕਿਲੋ 2 ਕਿਲੋ ਦਾ ਆਣ ਕੇ ਹੇਰ ਫੇਰ ਕਰ ਸਕਦੀਆਂ।
ਹਾਂਜੀ ਹਾਂਜੀ, ਕਰ ਸਕਦੀ ਆ।
ਤੇ ਥੋੜੇ ਅਸੀਂ ਵੀ ਬਿਜੀ ਬਿਜੀ ਆ, ਡੰਗਰਾਂ ਧਿਆਨ ਨਹੀਂ ਚਲੋ ਦਿੱਤਾ ਜਾਂਦਾ।
ਹਾਂਜੀ ਹਾਂਜੀ
ਬਾਕੀ ਝੋਟੀ ਜਿਹੜੀ ਆਰਾਮ ਨਾਲ ਦੁੱਧ 17-18 ਕਿਲੋ ਭਰਾਊਗੀ, ਅੰਦਰ ਨਹੀਂ ਆਉਂਦੀ, ਇਲਾਕੇ ਬਾਹਲੇ ਚੰਗੇ ਦੀ ਆ।
ਹਾਂਜੀ ਹਾਂਜੀ ਹਾਂਜੀ,
ਅਸਲ ਇਲਾਕੇ ਦੀਆਂ ਕੱਟੀਆਂ, ਆਪੇ ਵੀਰ ਭਰਾ ਦੱਸਣਗੇ ਵੀ ਕਿਹੜੇ ਇਲਾਕੇ ਦੀਆਂ ਕੱਟੀਆਂ।
ਸਹੀ ਗੱਲ, ਸਹੀ ਗੱਲ, ਮੰਨਣ ਵਾਲੀ ਗੱਲ ਆ।
ਤੇ ਨਸਲ ਯਾਦ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ।
ਤੇ ਦੇਣੀ ਕਿੰਨੇ ਦੀ ਕੱਟੀ ਆਪਾਂ?
ਇਹ ਵੀ ਕੱਟੀ ਦਾ ਮੁੱਲ ਜਿਹੜਾ ਫੋਨ ਤੇ ਕਰਾਂਗੇ, ਜ਼ਿਆਦਾ ਮੁੱਲ ਨਹੀਂ ਕੱਟੀ ਦਾ ਹੈਗਾ।
ਹਾਂਜੀ,
ਇਹਦਾ ਝੋਟੀ 2 ਤੋਂ ਅੰਦਰ ਅੰਦਰ ਹੀ ਹੈ ਝੋਟੀ,
ਮਤਲਬ ਇਹ ਵੀ ਦੋ ਤੋਂ ਅੰਦਰ ਹੀ ਆ।
2-2.5 ਵਾਲਾ ਰੇਂਜ ਨਹੀਂ ਹੈਗਾ ਆਪਣਾ ਕੋਈ, ਜਾਇਜ਼ ਰੇਟ ਦੇ ਦਾਂਗੇ, ਬਿਲਕੁਲ ਜਨਰਲ ਰੇਟ ਤੇ ਦੇ ਦਾਂਗੇ।
ਠੀਕ ਹੈ ਜੀ। ਲਓ ਜੀ, ਜਾਇਜ਼ ਰੇਟ ਆ। ਤੇ ਬਾਕੀ ਇਹ ਵੀ ਕੋਈ 2-2.5 ਲੱਖ ਵਾਲਾ ਨਹੀਂ, ਬਿਲਕੁਲ ਦੋ ਤੋਂ ਅੰਦਰ ਵਾਲਾ ਮੁੱਲ ਆ। ਤੇ ਬਾਕੀ ਇਹ ਵੀ ਬਾਈ ਇਹਨਾਂ ਦੇ ਫੋਨ ਤੇ ਗੱਲ ਕਰ ਲਾਂਗੇ ਆਪਾਂ। ਤੇ ਬਾਕੀ ਇਹ ਵੀ ਚੈਂਪੀਅਨ ਝੋਟੀ ਆ, ਬੇਲਬਾਲ ਦੀ ਕਾਫੀ ਆ ਤੇ ਦੁੱਧ।
ਪਤਾ ਫੋਨ ਤੇ ਵੀ ਜੀ ਕਿਉਂ ਕਰਨਾ ਵਾ, ਸਾਨੂੰ ਫਿਰ ਥੋੜੇ ਪ੍ਰੋਗਰਾਮ ਆ 2-4 ਦਿਨ, ਉਹਦੇ ਕਾਰਨ ਫਿਰ ਝੋਟੀਆਂ ਕਿਸੇ ਵੇਲੇ ਕਿਸੇ ਨਾਲ ਟੱਕਰਾ ਨਹੀਂ ਹੋ ਸਕਦਾ, ਨਹੀਂ ਵੀ ਜਾ ਸਕਦੀਆਂ, ਕੀ ਪਤਾ ਦੁਬਾਰਾ 5-7 ਦਿਨ ਹਟ ਕੇ ਵੇਚਣੀਆਂ ਪੈਣ ਜਾਂ ਬਾਅਦ ਚ ਵੀਡੀਓ ਅਪਲੋਡ ਕਰਨਾ ਪੈਣਾ, ਫਿਰ ਗਲਤ ਜੀ ਗੱਲ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ,
ਝੋਟੀਆਂ ਕੋਈ ਗੱਲ ਨਹੀਂ, ਬਾਕੀ ਆਈਆਂ ਵੈਸੇ ਅੱਜ ਪਾਤੀਆਂ, ਮੈਂ ਕਿਹਾ ਚਲੋ ਆਈਆਂ ਪਾ ਦਿਓ, ਕੋਈ ਗੱਲ ਨਹੀਂ ਵੀਡੀਓ 'ਚ।
ਠੀਕ ਹੈ ਜੀ।
ਕੋਈ ਵੀਰ ਭਰਾ ਬੜੇ ਫੋਨ ਕਰਨ ਡੇ ਸੀ ਆਪਣਾ ਕਾਫੀ ਪੰਜੀਆਂ ਨੂੰ ਮਈਆਂ ਆਉਣਗੀਆਂ, ਛੇਤੀ ਦੱਸਿਓ ਦੱਸਿਓ ਦੱਸਿਓ।
ਹਾਂਜੀ ਹਾਂਜੀ
ਕਈਆਂ ਭਰਾਵਾਂ ਨੂੰ ਨਹੀਂ ਦੱਸਿਆ ਜਾਂਦਾ WhatsApp ਤੇ ਜਾਂ ਫੋਨ ਕਾਲਿੰਗ ਨਹੀਂ ਹੁੰਦੀ।
ਹਾਂਜੀ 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 ਹਾਂਜੀ
ਇਹਦੇ ਨਾਲ ਥੋੜਾ ਜਾਗਰੂਕ ਹੋ ਜਾਂਦਾ ਵੀ ਲੋਕਾਂ ਨੂੰ ਪਤਾ ਲੱਗ ਜਾਂਦਾ। ਵਿਕ ਜਾਣੀਆਂ ਤਾਂ ਵੀ ਠੀਕ ਹੈ, ਨਹੀਂ 2-4 ਦਿਨ ਅਸੀਂ ਵੀ ਬਿਜੀ ਬਿਜੀ ਆ, ਸਾਂਭ ਕੇ ਝੋਟੀਆਂ ਵੇਚਾਂਗੇ, ਫਿਰ ਕੋਈ ਹੋਰ ਹੀ ਮਜ਼ਾ ਆਊਗਾ।
ਸਹੀ ਗੱਲ ਹੈ, ਸਹੀ। ਹਾਂਜੀ ਸਰਪੰਚ ਜੀ, ਹਾਂਜੀ ਹਾਂਜੀ।
ਨਾਲੇ ਉਧਰ ਵੀ ਦਿਨ ਕਿਹੜੇ ਆ ਰਹੇ ਨੇ, ਲੋਹੜੀ ਵਾਲੇ।
ਲੋਹੜੀ ਵਾਲੇ ਦਿਨ ਆ ਰਹੇ ਆ ਤੇ ਬਾਕੀ ਇਹ ਆ ਵੀ
ਇਹ ਤਾਂ ਜਿੱਦਾਂ ਗੁੱਡੀ ਤਾਂ ਜਾਂਦੀ ਏ, ਲੋਹੜੀ ਵਾਲੇ ਦਿਨ ਤਾਂ ਮਈਆਂ ਵੀ ਤਾਂ ਜਾਣੀਆਂ ਹੁਣ ਦਿਨੋਂ ਦਿਨ।
ਤਾਂ ਹੀ ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ ਹੈ, ਮੰਨਣ ਵਾਲੀ ਗੱਲ ਸਰਪੰਚ ਜੀ।
ਇਹ ਦਿਹਾੜੀ ਦਿਹਾੜੀ ਜਿੱਦਾਂ ਤੁੱਕੇ ਨਾਲ ਤਾਂ ਜਾਣੀਆਂ ਹੁਣ ਬਸ।
ਤੇ ਬਾਕੀ
ਹਾਂਜੀ ਹਾਂਜੀ, ਅਸੀਂ ਵੀ ਹੁਣ ਮਾਲਕ ਦੀ ਕਿਰਪਾ ਨਾਲ 10 ਤਰੀਕ ਤੋਂ ਬਾਅਦ ਆਪਣੇ ਕੋਲ 20-25 ਮਈਆਂ ਦਾ ਲੋਡ ਇੱਥੇ ਇਕੱਠੀਆਂ ਲਿਆ ਕੇ ਰੱਖੀ ਜਾਣੀਆਂ ਹੁਣ ਬਸ, ਕਿਉਂਕਿ ਹੁਣ ਜਿਹੜਾ ਦਿਨ ਆਉਣੇ ਨਾ ਗਾੜੀ ਵਿਸਾਖੀ ਤੱਕ ਆਪ ਹੀ ਹੋਈ ਜਾਣਾ, ਮਤਲਬ ਜਿੱਦਾਂ ਗੁੱਡੀ ਤਾਂ ਤੁਪਕਾ ਤੁਪਕਾ ਜਾਂਦੀ ਹੈ ਨਾ, ਇਦਾਂ ਹੀ ਮੱਝਾਂ ਵੀ ਹੁਣ ਤੁਪਕਾ ਤੁਪਕਾ ਤਾਂ ਨੂੰ ਜਾਣ ਡੈ ਪੈਣਗੀਆਂ ਸਾਰੇ ਸਾਰੇ ਤਿਆਰੀ।
ਹਾਂਜੀ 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 ਮਤਲਬ ਕੋਟਾ ਫੁੱਲ ਹੀ ਰਹੂਗਾ। ਹਾਂਜੀ ਹਾਂਜੀ ਹਾਂਜੀ। ਅੱਜ ਤੇ ਪੂਰੀ ਤਿਆਰੀ ਫੁੱਲ ਕੀਤੀ ਅੱਜ ਸਰਪੰਚ ਨੇ ਵੀ, ਅੱਜ ਪ੍ਰੋਗਰਾਮ ਤੋਂ ਆਏ ਨੇ ਤੇ ਬਾਈ ਹੁਣੀ ਆਂਦੇ ਆ ਵੀ ਚਲੋ ਮਾਲ ਆਇਆ ਵਾ, ਚਲੋ।
ਹਾਂਜੀ, ਹੁਣ ਫੇਰ ਜਾਣਾ ਵੀਡੀਓ ਬਣਾ ਕੇ, ਤੁਹਾਨੂੰ ਪਤਾ ਫੇਰ ਇੱਕ ਫੰਕਸ਼ਨ ਆ ਰਾਤ ਨੂੰ, ਤੇ ਮੈਂ ਕਿਹਾ ਚਲ ਵੀਡੀਓ ਬਣਾ ਕੇ ਅਪਲੋਡ ਕਰਕੇ ਤੇ ਚੱਲ ਜੰਨੇ ਆ।
ਹਾਂਜੀ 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 ਹਾਂਜੀ। ਵੀਡੀਓ ਬਣਾ ਕੇ ਤੇ ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਬੂਰੀ ਕੱਟੀ, ਦੂਜਾ ਸੂਆ ਵੀ ਚੈਂਪੀਅਨ ਝੋਟੀ, ਅੱਜ ਚੋਣ ਵਾਲਾ ਦੁੱਧ ਹਾਜ਼ਰ ਜਿਹੜਾ 14 ਕਿਲੋ ਨੈਟ ਤਿਆਰ, ਕੱਟੀ ਇਹਦੇ ਮਗਰ।
ਤੇ ਅੱਗੇ ਆ ਗਈ ਬੂਰੀ। ਲਓ ਜੀ, ਲਓ ਜੀ, 14 ਕਿਲੋ ਵਾਲੀ ਚੈਂਪੀਅਨ ਬੂਰੀ ਝੋਟੀ ਕੱਟੀ ਮਗਰ ਆ ਗਈ, ਟੌਪ ਕਲਾਸ ਜਿਹਨੂੰ ਕਹਿੰਦੇ ਨੇ। ਤੇ ਬਾਕੀ ਇਹ ਆ ਵੀ ਇੱਕ ਵਾਰੀ ਖੋਲ ਕੇ ਦਿਖਾ ਦਿੰਦੇ ਆ ਇੱਕ ਵਾਰੀ।
ਨਸਲ ਵਿਖਾ ਦਿਓ, ਜਾਤ ਕੁਆਲਿਟੀ ਵਿਖਾ ਦਿਓ, ਇਹਦਾ ਵੀ ਥਣ ਲੇਵਾ ਕੱਟੀ ਨੂੰ ਕਿਹੜਾ ਲੱਗਾ।
ਬਾਕੀ ਇਹ ਆ ਵੀ ਪਿੱਠ ਪੂੜਾ ਬਹੁਤ ਚੰਗਾ ਝੋਟੀ ਦਾ, ਤੇ ਬਾਕੀ ਬੇਲ ਬੂਲ, ਤੇ ਬਾਕੀ ਜੇ ਸਿੰਗ ਦੀ ਗੱਲ ਕਰ ਲਈਏ, ਸਿੰਗ ਸੁੰਗ ਕੁਆਲਿਟੀ ਬਹੁਤ ਚੰਗੀ ਆ ਜਾਣ ਦੇ ਬਾਈ। ਲਓ ਜੀ, ਨੋਕ ਵਾਲਾ ਥਣ ਆ ਗਿਆ। ਤੇ ਅਡਰ ਦੀ ਗੱਲ ਕਰ ਲਈਏ, ਫਾੜੀ ਵਾਲਾ ਅਡਰ ਆ ਗਿਆ। ਤੇ ਬਾਕੀ ਇਹ ਵੀ ਬਰੀਡਾਂ ਦੁੱਧ ਕੱਢਣਾ ਬਰੀਡ ਨੇ, ਸਹੀ ਗੱਲ ਹੈ ਬੱਗੀ ਵੀਰ? ਬਰੀਡ ਨੇ ਕੱਢਣਾ ਦੁੱਧ ਘੁਮਾ ਦੇ।
ਇਹ ਨੀਲੀ ਰਾਵੀ ਬੂਰੀ ਆ, ਨੀਲੀ ਦਾ ਅਸਲ ਬੂਰੀ, ਜਿਹਨੂੰ ਅਸਲ ਬੂਰੀ ਕਹਿੰਦੇ ਆ।
ਸਹੀ ਗੱਲ ਹੈ ਜੀ। ਬਾਕੀ ਇਹ ਆ ਵੀ
ਅੰਚਲ ਅੰਚਲ ਵਿਖਾ ਲਓ, ਕੱਟੀ ਨੂੰ ਵਿਖਾ ਲਓ, ਗਾੜ ਦੀ 2.5 ਕਿਲੋ ਕੱਟੀ ਹੋਈ ਵੀ, ਮਗਰ ਇਹਦੇ ਕੱਟੀ ਆ।
ਲਓ ਜੀ, ਕੱਟੀ ਮਗਰ ਆ ਗਈ ਇਹਦੇ।
15 ਤੋਂ ਪਲੱਸ ਰਹੂਗੀ ਬਿਲਕੁਲ। ਅੱਜ ਮੈਲੇ ਤੇ ਚੱਲੀ, ਤਾਜੀ ਸੂਈ ਸਵਾਈ ਹੈ, ਕੋਈ ਬਾਹਲੇ ਦਿਨਾਂ ਦੀ ਝੋਟੀ ਨਹੀਂ ਸੂਈ ਹੋਈ।
ਲਓ ਜੀ, 15 ਤੋਂ ਜਿਹੜੀ ਪਲੱਸ ਰਹੂਗੀ ਤੇ 14 ਕਿਲੋ ਜਿਹੜਾ ਹੁਣ ਕੰਡੇ ਤੇ ਚੜ੍ਹ ਕੇ ਬਿਲਕੁਲ
15 ਦਾ ਪਲੱਸ ਜਿਹੜਾ ਅੱਜ ਦਾ ਰੇਟ ਪਾ ਦਾਂਗੇ, ਬਿਲਕੁਲ ਨਾਰਮਲ ਰੇਟ ਪਾ ਦਾਂਗੇ ਦਾ, ਬਿਲਕੁਲ ਜਾਇਜ਼ ਹੀ ਦਵਾਂਗੇ।
ਬਿਲਕੁਲ ਜਾਇਜ਼ ਹੈ।
ਇਹ ਅਸੀਂ ਨਵੇਂ ਸਾਲ ਤੋਂ ਪਹਿਲਾਂ ਵੀ ਇੱਕ ਆਫਰ ਦਿੱਤੀ ਤੇ ਨਵੇਂ ਸਾਲ ਇਹਦੇ ਵੀ ਆਫਰ ਦਿੱਤੀ ਆ।
ਲਓ ਜੀ, ਹਾਂਜੀ ਹਾਂਜੀ,
ਜਿੰਨਾ ਤੱਕ ਲੋਹੜੀ ਆਉਂਦੀ ਉਹਨਾਂ ਤੱਕ ਆਫਰਾਂ ਹੀ ਆਫਰਾਂ ਦੇਣੀਆਂ, ਫਿਰ ਵਿਸਾਖੀ ਦੇਵਾਂਗੇ ਜਾ ਕੇ ਆਫਰਾਂ।
ਆਫਰਾਂ ਹੀ ਆਉਣੀਆਂ ਨੇ। ਹਾਂਜੀ ਹਾਂਜੀ। ਤੇ ਕਿੰਨੇ ਦੀ ਦੇ ਦੇਣੀ ਹੈ?
ਉਹ ਲੋਹੜੀ ਤੋਂ ਬਾਅਦ ਤਿਉਹਾਰ ਵਿਸਾਖੀ ਹੋਣੀ ਬਾਅਦ ਚ।
ਹਾਂਜੀ ਹਾਂਜੀ। ਕਿੰਨੇ ਦੀ ਦੇਣੀ ਹੈ ਇਹ?
ਮੁੱਲ ਇਹਦਾ ਕਰਾ ਲਓ 35 ਕਰਾ ਲਓ, 40 ਕਰਾ ਲਓ, ਝੋਟੀ ਸਵਾ ਦੀ ਦੇ ਦਾਂਗੇ, ਉੱਚੋਂ ਤੁਹਾਡਾ ਮਾਨ ਸਨਮਾਨ ਕਰ ਦਾਂਗੇ।
ਹਾਂਜੀ ਹਾਂਜੀ। ਲਓ ਜੀ, 1.25 ਲੱਖ ਦੀ 2000 ਰੁਪਈਆ ਮਾਨ ਕਰ ਦਿਓ ਵਿੱਚੋਂ।
ਲਓ ਮਾਨ ਕਰ ਦਾਂਗੇ। ਬਾਕੀ ਦੋ ਟਾਈਮ ਚੋ ਕੇ ਖੜੇ ਤਸੱਲੀ ਕਰਕੇ, ਕਹਿਣ ਦੀਆਂ ਗੱਲਾਂ ਨਹੀਂ।
ਲਓ ਜੀ,
ਰਾਤ ਨੂੰ ਖਾਲੀ ਕਰ ਲੈ, ਸਵੇਰੇ ਕੱਟੀ ਆਣ ਕੇ ਚੋਲੇ, ਆਪੇ ਦੱਸ ਦੂਗੀ।
ਲਓ ਜੀ, ਦੋ ਟਾਈਮ ਤਸੱਲੀ ਕਰਕੇ 14 ਕਿਲੋ ਬਿਲਕੁਲ ਨੈਟ ਤਿਆਰ ਆ। ਤੇ ਅਡਰ ਦੀ ਕੁਆਲਿਟੀ, ਕੱਟੀ ਮਗਰ ਆ ਗਈ ਇਹਦੇ। ਕੱਟੀ ਹੈ ਨਾ ਬਾਈ ਜੀ?
ਨੀਲੀ ਰਾਵੀ ਬੂਰੀ ਆ, ਨੀਲੀ ਰਾਵੀ, ਚਾਰੇ ਪੈਰ ਧੋਤੇ।
ਲਓ ਜੀ, ਨੀਲੀ ਰਾਵੀ ਚਾਰੇ ਪੈਰ ਧੋਤੇ ਆ ਝੋਟੀ ਦੇ। ਤੇ ਬਾਕੀ ਟੌਪ ਕਲਾਸ 14 ਕਿਲੋ ਦੁੱਧ ਆ ਤੇ 1.25 ਲੱਖ ਦੀ 2000 ਰੁਪਈਆ ਮਾਨ ਕਰ ਦਿਓ। ਹੋਰ ਬਾਕੀ ਬਾਈ ਹੁਣਿਆਂ ਦੇ ਵੀ ਹੋਰ ਕਰ ਦਾਂਗੇ ਮਾਨ ਤਾਨ।
ਬਾਕੀ ਲਾ ਨੂੰ ਬੱਚਾ ਨੂੰ ਮੈਂ ਚੋਲ।
ਤੇ ਹੋਰ ਬਾਈ ਜੀ,
ਵਧੀਆ ਵਧੀਆ, ਕਿਰਪਾ ਮਾਲਕ ਦੀ।
ਹੋਰ ਸਰਪੰਚ ਜੀ ਠੀਕ ਠਾਕ ਜੀ ਨਾ?
ਬਾਕੀ ਵਧੀਆ ਮਾਲ ਇਦਾਂ ਹੀ ਅਪ ਡਾਊਨ ਹੁੰਦਾ ਰਹੂਗਾ, ਆਈ ਚਲਾਈ। 8 ਤਰੀਕ ਤੱਕ ਤੋਂ ਬਾਅਦ ਥੋੜਾ ਜਿਹਾ ਮਾਲ ਘੱਟ ਲਿਆਵਾਂਗੇ। 8 ਤਰੀਕ ਤੋਂ ਬਾਅਦ ਫੁੱਲ ਹੀ ਲੋਡ ਆਏਗਾ ਫਿਰ ਹਰਿਆਣੇ 'ਚ 10 12 ਮੱਝਾਂ ਫਿਰ ਤੇ ਰੁਕਦੇ ਨਹੀਂ, ਫਿਰ ਤਾਂ ਵਿਸਾਖੀ ਦਾ ਮੇਲਾ ਵੇਖ ਕੇ ਤੇ ਫੇਰ ਹੀ ਰੋਕਾਂਗੇ।
ਮਤਲਬ ਫੁੱਲ ਹੀ ਚੱਲੂਗਾ ਕੰਮ। ਹਾਂਜੀ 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 ਹਾਂਜੀ।
ਹਾਂਜੀ ਹਾਂਜੀ, ਫਿਰ ਮਾਲਕ ਦੀ ਕਿਰਪਾ ਨਾਲ ਸੁੱਖ ਰੱਖੇ ਸੱਚੇ ਪਾਤਸ਼ਾਹ, ਕੋਈ ਸਾਰਿਆਂ ਤੇ 2025 ਜਿਹੜਾ ਖੁਸ਼ੀਆਂ ਖੇੜੇ ਲੈ ਕੇ ਆਏ, ਹਰ ਘਰ ਸੁੱਖ ਬਖਸ਼ੇ, ਦੁੱਧ ਪੁੱਤ ਹਰ ਘਰ ਬਖਸ਼ੇ।
ਹਾਂਜੀ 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 ਸਰਪੰਚ ਜੀ,
ਤੇ ਇਦਾਂ ਹੀ 2000 ਜਿਹੜੇ 25 ਆ ਨਾ, ਐ ਕਮਾਲਾਂ ਹੀ ਕਰਾਂਗੇ ਬਿਲਕੁਲ। ਇਹ ਥੋੜੀ ਲੇਟ ਹੋ ਗਿਆ, ਹੁਣ ਵੀ ਥੋੜੀ ਸਾਨੂੰ ਜਲਦੀ, ਇਸ ਕਰਕੇ ਵੀਡੀਓ ਨਹੀਂ ਲੰਮੀ ਬਣ ਸਕੀ ਜਾਂ ਬਹੁਤੀਆਂ ਗੱਲਾਂ ਨਹੀਂ ਹੋ ਸਕੀਆਂ ਦਿਲ ਦੀਆਂ ਤੁਹਾਡੇ ਨਾਲ ਜਾਂ ਵੀਰਾਂ ਭਰਾਵਾਂ ਨਾਲ।
ਕਮਾਲਾਂ ਹੀ ਹੋਣਗੀਆਂ। ਹਾਂਜੀ ਹਾਂਜੀ ਹਾਂਜੀ
ਇੱਥੇ ਆਓ ਵੀਰ ਜੀ, ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਖੜੋ, ਹਾਈ ਹਰ ਵਾਰ ਕਹਿੰਦੇ ਆ, ਬਾਅਦ ਵਿੱਚ ਆਪਾਂ ਇੱਕ ਦੂਜੇ ਨੂੰ ਮੌਕਾ ਨਾ ਦਈਏ।
ਸਹੀ ਗੱਲ ਹੈ ਜੀ।
ਅੱਜ ਸ਼ਾਮਾਂ ਨੂੰ ਹੁਣ ਮੰਨ ਕੇ ਚਲੋ ਵੀ ਆ ਵੇਖੋ 5:33 ਹੋ ਗਏ ਆ, ਠੀਕ ਹੈ ਜੀ, 6 ਵੱਜਣ ਵਾਲੇ ਆ, ਚਵਾਈ ਚੱਲ ਪਈ ਆ।
ਹਾਂਜੀ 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 ਹਾਂਜੀ
ਸਵੇਰੇ ਜਿੰਨੇ ਮਰਜ਼ੀ ਵੀਰ ਆਣ ਕੇ ਚਵਾ ਸਕਦਾ 6 ਵਜੇ ਫੇਰ। ਕਹਿਣ ਦੀਆਂ ਗੱਲਾਂ ਨਹੀਂ ਵੀ ਅਸੀਂ ਹੁਣ ਦੀਆਂ ਮਈਆਂ ਚਵਾਈਆਂ ਭਲਕੇ ਸ਼ਾਮਾਂ ਨੂੰ ਚੋਣੀਆਂ, ਸਵੇਰੇ ਫੇਰ ਆਣ ਕੇ ਕੋਈ ਮਈਆਂ ਵੀਰ ਭਰਾ ਚਵਾ ਸਕਦਾ 4 ਤਰੀਕ ਨੂੰ।
ਹਾਂਜੀ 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 ਤਸੱਲੀ ਕਰ ਸਕਦਾ ਕੋਈ ਆਪ।
ਤਸੱਲੀ ਦੋ ਟੰਗ ਤੁਹਾਡਾ ਕਰਨਾ ਫਰਜ਼, ਸਾਡਾ ਵੀ ਜੀ ਕਰਾਉਣਾ ਫਰਜ਼ ਆ, ਫਿਰ ਪੈਸੇ ਤੁਹਾਡੇ ਕੋਲ ਲਵਾਂਗੇ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਚੰਗੀਆਂ ਝੋਟੀਆਂ, ਚੰਗੇ ਰਿਕਾਰਡ ਵਾਲੀਆਂ, ਚੰਗੀ ਨਸਲ ਵਾਲੀਆਂ, ਬਾਕੀ ਚੋਣ ਪਸਮਾ, ਭੂਰ ਛੱਟਾ, ਥਣ ਘੱਟ ਵਾਧੀ, ਉਹ ਚੀਜ਼ ਦੀ ਸਾਡੀ ਗਰੰਟੀ ਹੋਊ ਜਿਹਨੇ ਦੂਰੋਂ ਨੇੜੇ ਆਉਣਾ।
ਹਾਂਜੀ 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 ਬਾਈ ਜੀ, ਹਾਂਜੀ
ਬਾਕੀ ਜਿਹੜਾ ਤੁਸੀਂ ਆਪਣੀ ਹਰ ਚੀਜ਼ ਦੀ ਨਿਰਪੱਖਾ ਕਰਕੇ ਖੜੋ, ਜਿਹਨੇ ਆਉਣ ਨਾਲ ਉਹ ਵੀਰ ਮੰਗਾਉਣ ਜਿਹੜੇ ਪਹਿਲਾਂ ਆਪਣੇ ਕੋਲ ਵੀਰ ਮੰਗਾਉਂਦੇ ਆ ਜਾਂ ਵਿਸ਼ਵਾਸ ਕਰਦੇ ਆ, ਠੀਕ ਹੈ ਜੀ।
ਸਹੀ ਗੱਲ ਹੈ, ਸਹੀ ਗੱਲ ਹੈ। ਵਿਸ਼ਵਾਸ ਕਰਦੇ ਆ।
ਰੇਟ ਆਪਣੇ ਬਿਲਕੁਲ ਨਾਰਮਲ ਲੱਗੇ, ਟਰਾਂਸਪੋਰਟ ਦਾ ਸੁਵਿਧਾ ਜਿਹੜੀ ਸਾਡੀ ਆਲ ਇੰਡੀਆ ਸਾਡੀ ਹੋਊਗੀ ਜੀ।
ਆਲ ਇੰਡੀਆ। ਲਓ ਜੀ।
ਤੇ ਆਪਣਾ ਪਿੰਡ ਤੇ ਐਡਰੈਸ ਦੱਸ ਦਈਏ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ
ਪਿੰਡ ਆਪਣਾ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ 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 ਸਰਪੰਚ ਜੀ।
ਪਿੰਡ ਭੋਲੇਕੇ ਜੇ ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ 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 ਹਾਂਜੀ
ਤੇ ਮੋਬਾਈਲ ਨੰਬਰ ਆਪਣਾ 95016 ਤੇ 58050, 95016 ਤੇ 58050।
ਸਹੀ ਗੱਲ ਹੈ, ਸਹੀ।
ਮਾਲ ਤੇ ਮਾਰ ਦਿਓ ਇੱਕ ਵਾਰੀ ਨਿਗਾਹ, ਤੇ ਸਕਰੀਨ ਤੇ ਲਾ ਦਾਂਗੇ ਨੰਬਰ, ਤੇ ਜਿਹੜਾ ਲੈ ਜੂ ਆਫਰਾਂ ਜਾਂ ਪੂਰੀ ਕੱਟੀ ਆਫਰ ਹੀ ਹੈ ਜੀ।
58050। ਲਓ ਜੀ, ਲਓ ਜੀ ਆਫਰ। ਤੇ ਬਾਕੀ ਆ ਵੀ, ਬਾਕੀ ਇਹ ਵੀ ਸਰਪੰਚ ਜੀ, ਮੁੱਲ ਇਹਨਾਂ ਦਾ ਵੀ ਜਾਇਜ਼ ਹੀ ਆ ਨਾ?
ਇੱਕ ਥਾਂ ਝੁਕਾ ਦੇ ਨੂੰ ਬਿਲਕੁਲ ਜਾਇਜ਼, ਕੋਈ ਮੁੱਲ ਜ਼ਿਆਦਾ ਨਹੀਂ ਹੈਗੇ, ਕੋਈ ਉਹ ਵਾਲਾ ਮੁੱਲ ਨਹੀਂ ਹੈਗਾ ਵੀ ਕੋਈ ਜੋੜੇ ਦਾ ਵੀ 4 ਲੱਖ ਮੁੱਲ ਨਹੀਂ ਹੈਗਾ, ਅੰਦਰ ਅੰਦਰ ਵਾਲਾ ਮੁੱਲ ਆ, ਕੋਈ ਐਵੇਂ ਆ ਵੀ ਬਾਹਲਾ ਮੁੱਲ ਵਾਲਾ ਕੰਮ, 2-2.5 ਲੱਖ ਰੇਂਜ ਵਾਲਾ ਆਪਣਾ ਕੰਮ ਨਹੀਂ ਹੈਗਾ।
ਲਓ ਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਕੋਈ 90 50 90 ਵਾਲਾ ਵੀ ਨਹੀਂ ਰੇਟ ਕੋਈ, ਦੱਸੋ ਦੱਸੋ ਤੁਹਾਨੂੰ ਕਰਾਂਗੇ ਜਾਇਜ਼ ਰੇਟ ਹੀ, ਪਰ ਦੇ ਕੋਈ ਮਾਨ ਸਮਾਨ ਝੋਟੀਆਂ ਨੂੰ ਵੀ ਯਾਦ ਹੀ ਕਰੂ, ਕੱਟੀਆਂ ਲੈ ਜਾਊਗੇ, ਫੁੱਲ ਕਰਾਂਗੇ।
ਹਾਂਜੀ ਸਹੀ ਗੱਲ ਹੈ। ਮਾਨ ਸਮਾਨ ਫੁੱਲ ਹੋਊਗਾ।
ਪਤਾ ਕਿਉਂ ਕੱਟੀਆਂ ਦਾ ਰੇਟ ਵੀ ਜੀ ਕਰਨਾ ਅੱਜ ਵੀ ਕਰ ਸਕਦੇ ਫੋਨ ਤੇ, ਆਪਾਂ ਨੂੰ ਕਰਨਾ ਕੋਈ ਮਤਲਬ ਗਿਲਾ ਨਹੀਂ ਹੈਗਾ।
ਠੀਕ ਹੈ ਜੀ। ਹਾਂਜੀ
ਝੋਟੀਆਂ ਜੇ ਰਾਤੀ ਆਈਆਂ ਇਹਨਾਂ ਨਾਲ ਝੋਟੀਆਂ ਦੇ ਜਲਵਾ ਵੀ ਸਾਡਾ ਵੇਖਣ ਦਾ ਇਰਾਦਾ ਵੀ ਚਲੋ 2-4 ਦਿਨ ਰੁਕ ਵੀ ਜਾਂਦੀਆਂ ਨਾ, ਬਾਅਦ 'ਚ ਦੁੱਧ ਤਿਆਰ ਜੇ ਕਰਕੇ ਰੇਟ ਪਾਉਂਦੇ ਆ ਫਿਰ ਅਲੱਗ ਹੋਊਗਾ।
ਹਾਂਜੀ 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 ਹਾਂਜੀ
ਜਿਹੜਾ ਅੱਜ ਦਾ ਰੇਟ ਆ ਉਹ ਬਿਲਕੁਲ ਜਾਇਜ਼ ਦੇਵਾਂਗੇ। ਜੇ ਮਤਲਬ ਹਫ਼ਤਾ ਹਟ ਕੇ ਪਾਉਂਦੇ ਆ, ਮੰਨ ਕੇ 8 ਤਰੀਕ ਤੋਂ ਬਾਅਦ ਪਾਉਂਦੇ ਆ, ਕਿਉਂਕਿ 8 ਤੱਕ ਫੰਕਸ਼ਨ ਆ, ਫਿਰ 8 ਤੋਂ ਜੇ ਜ਼ਿਆਦਾ ਪਾਉਂਦੇ ਆ ਤੇ ਫਿਰ ਰੇਟ ਅਲੱਗ ਹੋਊਗਾ, ਠੀਕ ਹੈ ਜੀ।
ਹਾਂਜੀ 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 ਅਲੱਗ ਹੋਊਗਾ।
ਕਿਉਂਕਿ ਕੱਟੀਆਂ ਚੰਗੇ ਰਿਕਾਰਡ ਦੀਆਂ, ਚੰਗੇ ਮਤਲਬ ਗਰੰਟੀ ਨਾਲ ਆਈਆਂ ਪਿੱਛੋਂ ਸਾਨੂੰ ਚੰਗੀਆਂ ਝੋਟੀਆਂ।
ਠੀਕ ਹੈ। ਗਰੰਡਰ ਜਿਹਨੂੰ ਕਹਿੰਦੇ ਨੇ। ਹਾਂਜੀ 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 ਹਾਂਜੀ।
ਤੇ ਅਸੀਂ ਵੀ ਦੋ ਹੀ ਆਪਣੇ ਕੋਲ ਝੋਟੀਆਂ ਰਹਿਣੀਆਂ, ਬੂਰੀ ਤੇ ਆਪਣੀ ਮਾਲਕ ਦੀ ਕਿਰਪਾ ਨਾਲ ਕੱਲ੍ਹ ਵਿਕ ਜਾਣੀ। ਤੇ ਅਸੀਂ ਵੀ ਕੋਈ ਏਡੇ ਸ਼ੌਂਕੀ ਆ, ਕੋਈ ਏਡਾ ਵੇਚਣ ਦਾ ਕੋਈ ਮਤਲਬ ਵੀ ਜਿਹੜੇ ਵੀਰ ਭਰਾ ਸ਼ੌਂਕੀ ਆਣ ਕੇ ਤਸੱਲੀ
ਬਸ ਸ਼ੌਂਕ ਨਾਲ, ਤਸੱਲੀ ਨਾਲ, ਤਸੱਲੀ ਨਾਲ ਖੜੇ ਕੋਈ ਮਾਲ ਆਣ ਕੇ।
ਨਾਲ ਸ਼ੌਂਕ ਨਾ ਕਰੇ, ਕੋਈ ਕਾਹਲੀ ਵਾਲਾ ਕੰਮ ਨਹੀਂ।
ਹਾਂਜੀ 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 ਲਓ ਜੀ, ਝੋਟੀਆਂ ਕਰੀ ਫੇਰ ਦਿਖਾ ਦਿੰਦੇ ਆ।
ਵਿਖਾ ਦਿਓ ਕਿ ਝੋਟੀਆਂ ਦਰਸ਼ਨ ਕਰਾ ਦਿਓ।
ਤੇ ਟੌਪ ਕਲਾਸ ਆ ਬਿਲਕੁਲ। ਆ ਜਿਹੜੀਆਂ ਦੋਂਦੀਆਂ ਚੋਗੀਆਂ ਝੋਟੀਆਂ ਨੇ, ਤੇ ਇਹ ਆ ਵੀ ਤਸੱਲੀ ਨਾਲ ਕੋਈ ਖੜ ਸਕਦਾ। ਬਾਕੀ ਇਹ ਵੀ ਮਾਨ ਸਮਾਨ ਫੁੱਲ ਹੋਊਗਾ।
ਤੇ ਬਾਕੀ ਇੱਕ ਵਾਰੀ ਬੂਰੀ ਫੇਰ ਤੁਹਾਨੂੰ ਦਿਖਾ ਦਿੰਦੇ ਆ। ਤੇ ਬੂਰੀ ਜਿਹੜੀ ਆ 1.25 ਲੱਖ ਮੁੱਲ।
ਚੱਟੀ ਦਾ ਤਾਂ ਕੋਈ ਲੇਖਾ ਹੀ ਨਹੀਂ ਆ, ਵੇਖੋ ਵੱਡੀ ਵੱਡੀ ਆ, ਆਖੋ ਨਾ ਵੀ ਛੋਟੀ ਛੋਟੀ ਨਹੀਂ ਹੈਗੀ ਆ, ਵੱਡੀ।
ਲਓ ਜੀ, ਫੁੱਲ ਸਾਈਜ਼ ਇਹਨੂੰ ਕਹਿੰਦੇ ਨੇ।
ਫੁੱਲ ਸਾਈਜ਼ ਆ ਕੱਟੀ, ਚੈਂਪੀਅਨ ਝੋਟੀ ਆ, ਜੈਡ ਬਲੈਕ ਕਾਲੀ ਆ, ਬਿਲਕੁਲ ਸੋਸ ਜਾਮਨ ਆਹ ਕੱਟੀ ਆ, ਕੋਈ ਲੇਖਾ ਨਹੀਂ ਹੈਗਾ।
ਹਾਂਜੀ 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 ਸਹੀ ਗੱਲ ਹੈ ਜੀ।
ਵੇਖੋ ਲੇਵਾ, ਪਿੱਠੋਂ ਚੜਾਈਆਂ ਕੀ। ਮੁੱਲ ਨਾ ਪਹਿਲਾਂ ਕੱਟੀਆਂ ਨੇ, ਵੇਖੋ ਬਰੂਟੀ ਬਰੂਟੀ ਵੇਖੋ।
ਬਿਊਟੀ ਪਾਰਲਰ ਬਹੁਤ ਜ਼ਿਆਦਾ ਬਿਲਕੁਲ ਫੇਸ ਕੁਆਲਿਟੀ।
ਬਾਕੀ ਸੂਆ ਹਰਿਆਣੇ 'ਚ ਘਟਿਆ, ਫਿਰ ਇਹੋ ਜਿਹੀਆਂ ਕੱਟੀਆਂ ਫਿਰ ਕੇ ਲੱਭਣੀਆਂ ਬੜੀਆਂ ਔਖੀਆਂ ਜੀ।
ਸਹੀ ਗੱਲ, ਸਹੀ ਗੱਲ ਹੈ, ਮੰਨਣ ਵਾਲੀ ਗੱਲ ਹੈ ਬਾਈ ਜੀ।
ਹਰ ਚੀਜ਼ ਵੇਖ ਕੇ ਲੈਣੀ ਪੈਂਦੀ ਵੀਰ ਜੀ ਸਾਨੂੰ, ਸਿੰਗ ਕੁਆਲਿਟੀ, ਫੇਸ ਕੁਆਲਿਟੀ, ਉਹਦਾ ਸਰੀਰ ਦਾ ਢਾਂਚਾ, ਲੇਵਾ, ਥਣ, ਕਿਉਂਕਿ ਅਸੀਂ ਹਰ ਇੱਕ ਚੀਜ਼ ਵੇਖ ਕੇ ਮੱਝ ਨੂੰ ਖਰੀਦਣਾ ਹੁੰਦਾ।
ਹਾਂਜੀ ਹਾਂਜੀ ਖਰੀਦਣਾ ਹੁੰਦਾ।
ਇਹ ਨਹੀਂ ਹੈਗਾ ਵੀ ਲੇਵਾ ਵੇਖ ਲਿਆ, ਸਿੰਗ ਵੱਡੇ ਵੇਖ ਲਏ ਜਾਂ ਸਿੰਗ ਵੇਖ ਲਏ, ਲੇਵਾ ਵੇਖ ਲਿਆ, ਮਹੀਂ ਦਾ ਦੱਤ ਨਹੀਂ। ਹਰ ਚੀਜ਼ ਨੂੰ ਪਰਖਾਂ ਨਾਲ ਵੇਖ ਕੇ ਜਦੋਂ ਲੈਣੀ ਪੈਂਦੀ ਹੈ ਨਾ, ਫਿਰ ਉਹਨੂੰ ਟਾਈਮ ਲੱਗਦਾ ਮੱਝ ਨੂੰ ਲੈਣ ਨੂੰ।
ਹਾਂਜੀ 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 ਲਓ ਜੀ, ਬਾਕੀ ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਆ।
ਇਹ ਤਾਂ ਨੋਕਲਾ ਥਣ, ਚਵਾਈ ਵੇਖੋ ਕੱਟੀ ਨੂੰ ਕਿਹੜੀ ਲੱਗੀ ਆ।
ਤੇ ਚਵਾਈ ਬੰਬ ਹੀ ਲੱਗੀ ਚਵਾਈ ਜੇ ਬਾਈ ਜੀ ਨਹੀਂ ਆਂਦੇ ਆ। ਤੇ ਬਾਕੀ ਇਹ ਵੀ ਤਸੱਲੀ ਕਰਕੇ ਕੋਈ ਖੜ ਸਕਦਾ ਵਾ। ਹੋਰ ਸਰਪੰਚ ਜੀ?
ਬਸ ਵਧੀਆ, ਮਾਲਕ ਦੀ ਕਿਰਪਾ ਨਾਲ।
ਠੀਕ ਠਾਕ ਜੀ।
ਆ ਚਵਾਈ ਇਹ ਧਾਰਾਂ ਮਰਾਉਣ ਲੱਗਿਆ, ਵਿਖਾ ਦਿਓ ਵਿੱਚ ਥੋੜੀ ਮਾੜੀ।
ਲਓ ਜੀ, ਇੱਕ ਵਾਰੀ ਦਿਖਾ ਦਿੰਦੇ ਆ। ਬਾਕੀ ਇਹ ਵੀ ਚਵਾ ਚਵੂ ਤੁਹਾਨੂੰ ਵਿਖਾ ਦਿੰਦੇ ਆ। ਤੇ ਬਾਕੀ ਚਵਾ ਬਾਕੀ ਦਿਖਾ ਦੇ ਲੱਗੇ ਆ ਤੇ ਬੱਗੀ ਨੂੰ ਪੁੱਛ ਲੈਂਦੇ ਆ ਕਿਵੇਂ ਚਵਾ ਚਵੂ। ਕਿਉਂ ਬੱਗੀ ਵੀਰ?
ਵਾਹ, ਪੋਲੀ ਰੂੰ ਵਰਗੀ ਆ।
ਰੂੰ ਵਰਗੀ ਆ।
ਇਹ ਰੂੰ ਵਰਗੀ ਪਾ ਪੋਲਾ।
ਇਹ ਡੰਗ ਦੀਆਂ ਝੋਟੀਆਂ, ਕੋਈ ਇਹਨਾਂ ਨੂੰ ਟਾਈਮ ਟਾਈਮ ਥੋੜਾ ਲੱਗਾ ਕੋਈ ਇਹਨਾਂ ਨੂੰ ਝੋਟੀਆਂ ਨੇ ਡੰਗ ਦੀ ਵੀਡੀਓ ਆ ਚਵਾਈ ਵਿਖਾ ਲਓ।
ਲਓ ਜੀ, ਲਓ ਜੀ, ਛਾੜ ਦੀ
ਗਾੜ ਦੀ ਝੋਟੀ 3 3.5 ਕਿਲੋ ਗਾੜ ਦੀ ਹੋਊਗੀ ਜੀ।
ਮੜੇ ਅੱਗੋਂ ਮਾਰਦੇ ਮੇਰਾ ਵੀਰ।
ਥਣ ਵੇਖੋ, ਪਹਿਲਾਂ ਕੱਟੀ ਨੂੰ ਏਡਾ ਥਣ ਨਹੀਂ ਲੱਗਦਾ।
ਲਓ ਜੀ, ਟੌਪ ਕਲਾਸ। ਬਾਕੀ ਸਰਪੰਚ ਹੋਣਾਂ ਕਹਿ ਵੀ ਜਿਹੜੀ ਆਨਲਾਈਨ ਕੋਈ ਵੀਰ ਭਰਾ ਮੰਗਾਉਂਦਾ ਵਾ ਤੇ ਗਾਰੰਟੀ ਫੁੱਲ ਹੋਊਗੀ, ਥਾਣ ਵਾਧ ਘਾਟ ਭੂਰ ਛੱਟੇ ਦੀ।
ਗਰੰਟੀ ਫੁੱਲ।
ਹੋਰ ਸਰਪੰਚ ਜੀ?
ਬਸ ਵਧੀਆ, ਮਾਲਕ ਦੀ ਕਿਰਪਾ ਨਾਲ।
ਠੀਕ ਠਾਕ ਜੀ?
ਹਾਂਜੀ, ਜਲਦੀ ਸਾਨੂੰ ਵੀ ਚਲੋ ਬਾਅਦ ਚ ਕਰਾਂਗੇ ਗੱਲਾਂ ਬਾਤਾਂ 8 ਤਰੀਕ ਤੋਂ ਬਾਅਦ।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੇਖਣਾ ਵੀਰਾਂ ਭਰਾਵਾਂ।